ਈਸਟ ਅਫਰੀਕਾ ਦੇ ਖਤਰਨਾਕ ਜੰਗਲਾਂ ਦੇ ਵਿੱਚ ਪਹਿਲੀ ਰੇਲਵੇ ਲਾਈਨ ਬਣੀ। ਭਾਵੇਂ ਇਹ ਲੋਕ ਆਪਣੇ ਦੇਸ਼ ਤੋਂ ਬਹੁਤ ਜ਼ਿਆਦਾ ਦੂਰ ਸਨ, ਪਰ ਫਿਰ ਵੀ ਇਹਨਾਂ ਨੇ ਆਪਣੀ ਵਿਰਾਸਤ ਤੇ ਸੱਭਿਆਚਾਰ ਨੂੰ ਇੱਥੇ ਸਾਂਭੀ ਰੱਖਿਆ। ਕੌਣ ਸਨ ਇਹ ਲੋਕ? Punjabi. ਜੀ ਹਾਂ, Punjabi, ਜਿਨ੍ਹਾਂ ਵਿੱਚੋਂ ਜ਼ਿਆਦਾਤਰ Sikh ਸੀ। ਕਿਵੇਂ ਦਾ ਸੀ ਇਹਨਾਂ ਦਾ ਅਫਰੀਕਾ ਜਾਣ ਦਾ ਸ਼ੁਰੂਆਤੀ ਸਫ਼ਰ? ਅੱਜ ਦੀ ਇਸ ਛੋਟੀ ਜਿਹੀ ਵੀਡੀਓ ਵਿੱਚ
ਅਸਲਾਮ ਵਾਲੇਕੁਮ। ਹਾਂਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਦੇਖਿਆ ਕਿ ਅਫਰੀਕਾ ਦੇ ਅੰਦਰ ਅਸੀਂ ਬਹੁਤ ਸੇ ਇੰਜ ਦੇ ਭਰਾ ਦੇਖੇ ਨੇ, ਸਾਡੇ Sikh ਭਰਾ, ਜਿਹੜੇ ਅਫਰੀਕਾ ਦੇ ਅੰਦਰ ਜਾ ਕੇ ਜਿਨ੍ਹਾਂ ਨੇ ਲੋਕਾਂ ਨੂੰ ਸਿੱਖੀ ਦੀ ਤਰਫ ਕੀਤਾ, Sikhism ਦੀ ਤਰਫ ਕੀਤਾ। ਲੋਕਾਂ ਨੇ ਜਿਹੜੇ ਉੱਥੋਂ ਦੇ ਅਫਰੀਕਨ ਲੋਕ ਸੀ, ਉਹਨਾਂ ਨੇ ਸਿੱਖੀ ਨੂੰ ਅਡੋਪਟ ਕੀਤਾ। ਤੇ ਅਸੀਂ ਦੇਖਿਆ ਤੇ ਜ਼ਰੂਰ ਹੈ, ਲੇਕਿਨ ਸਾਨੂੰ ਇਹ ਨਹੀਂ ਪਤਾ ਕਿ ਸਿੱਖੀ ਦੀ ਤਰਫ ਲਾਉਣ ਵਾਲਾ ਬੰਦਾ ਕੌਣ ਸੀ। ਅੱਜ ਦੀ ਵੀਡੀਓ ਇਸੇ ਮੁਤੱਲਕ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਅੱਜ ਦੀ ਕਹਾਣੀ ਹੈ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਅਫਰੀਕਾ ਨੂੰ ਆਪਣਾ ਘਰ ਬਣਾਇਆ, ਜਿਨ੍ਹਾਂ ਨੂੰ ਅਫਰੀਕੀ ਕਬੀਲਿਆਂ ਨੇ ਵੀ ਇੱਜ਼ਤ ਦਿੱਤੀ। ਇਹਨਾਂ ਕਰਕੇ ਹੀ ਈਸਟ ਅਫਰੀਕਾ ਦੇ ਖਤਰਨਾਕ ਜੰਗਲਾਂ ਦੇ ਵਿੱਚ ਪਹਿਲੀ ਰੇਲਵੇ ਲਾਈਨ ਬਣੀ। ਭਾਵੇਂ ਇਹ ਲੋਕ ਆਪਣੇ ਦੇਸ਼ ਤੋਂ ਬਹੁਤ ਜ਼ਿਆਦਾ ਦੂਰ ਸਨ, ਪਰ ਫਿਰ ਵੀ ਇਹਨਾਂ ਨੇ ਆਪਣੀ ਵਿਰਾਸਤ ਤੇ ਸੱਭਿਆਚਾਰ ਨੂੰ ਇੱਥੇ ਸਾਂਭੀ ਰੱਖਿਆ। ਕੌਣ ਸਨ ਇਹ ਲੋਕ? Punjabi. ਜੀ ਹਾਂ, Punjabi, ਜਿਨ੍ਹਾਂ ਵਿੱਚੋਂ ਜ਼ਿਆਦਾਤਰ Sikh ਸੀ। ਕਿਵੇਂ ਦਾ ਸੀ ਇਹਨਾਂ ਦਾ ਅਫਰੀਕਾ ਜਾਣ ਦਾ ਸ਼ੁਰੂਆਤੀ ਸਫ਼ਰ? ਅੱਜ ਦੀ ਇਸ ਛੋਟੀ ਜਿਹੀ ਵੀਡੀਓ ਵਿੱਚ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਕਹਾਣੀ ਲਗਭਗ ਇੱਕ ਸੌ ਚੌਂਤੀ ਸਾਲ ਪਹਿਲਾਂ ਸ਼ੁਰੂ ਹੁੰਦੀ ਹੈ, ਜਦੋਂ ਪੰਜਾਬ ਤੇ ਵੀ ਬਰਤਾਨੀਆ ਹਕੂਮਤ ਦਾ ਰਾਜ ਸੀ ਤੇ ਈਸਟ ਅਫਰੀਕਾ ਤੇ ਵੀ। ਅਠਾਰਾਂ ਸੌ ਨੱਬੇ ਵਿੱਚ ਪੰਜਾਬ ਤੋਂ ਇੱਕ ਕਾਲਾ ਸਿੰਘ ਨਾਮ ਦਾ Sikh ਵਪਾਰ ਕਰਨ ਲਈ ਅਫਰੀਕਾ ਵੱਲ ਨੂੰ ਤੁਰਦਾ ਹੈ। ਕਈ ਦਿਨਾਂ ਦੇ ਸਫ਼ਰ ਤੋਂ ਬਾਅਦ ਉਹ ਈਸਟ ਅਫਰੀਕਾ ਦੇ ਦੇਸ਼ ਕੀਨੀਆ ਵਿੱਚ ਪਹੁੰਚਦਾ ਹੈ। ਕੀਨੀਆ ਦੇ ਵਿੱਚ ਆਪਣੇ ਵਪਾਰ ਲਈ ਉਹ ਵੱਖ-ਵੱਖ ਇਲਾਕਿਆਂ ਵਿੱਚ ਜਾਂਦਾ ਹੈ, ਜਿਨ੍ਹਾਂ ਵਿੱਚੋਂ ਇੱਕ ਸੀ ਮਸਾਈ ਲੈਂਡ। ਇੱਥੇ ਉਹਦੀ ਮੁਲਾਕਾਤ ਮਸਾਈ ਕਬੀਲੇ ਦੇ ਲੋਕਾਂ ਨਾਲ ਹੁੰਦੀ ਹੈ। ਮਸਾਈ ਲੈਂਡ ਈਸਟ ਅਫਰੀਕਾ ਦਾ ਉਹ ਇਲਾਕਾ ਹੈ ਜਿੱਥੇ ਅੰਗਰੇਜ਼ ਵੀ ਜਾਣ ਤੋਂ ਡਰਦੇ ਸਨ, ਕਿਉਂਕਿ ਇੱਥੇ ਰਹਿਣ ਵਾਲਾ ਕਬੀਲਾ ਬੜਾ ਬਹਾਦਰ ਸੀ। ਉਹਨਾਂ ਦੀ ਆਪਣੇ ਇਲਾਕੇ ਵਿੱਚ ਬੜੀ ਦਹਿਸ਼ਤ ਸੀ। ਇਸ ਇਲਾਕੇ ਵਿੱਚ ਕਿਸੇ ਨੂੰ ਵੀ ਆਉਣ ਦੀ ਇਜਾਜ਼ਤ ਨਹੀਂ ਸੀ। ਇੱਥੇ ਫਿਰ ਕਾਲਾ ਸਿੰਘ ਪਹੁੰਚਦਾ ਹੈ। ਉਹ ਬੜੇ ਵਧੀਆ ਤਰੀਕੇ ਨਾਲ ਇਹਨਾਂ ਮਸਾਈ ਲੋਕਾਂ ਨਾਲ ਗੱਲ ਕਰਦਾ ਹੈ। ਮਸਾਈ ਲੋਕ ਉਸ ਨੂੰ ਵੇਖ ਕੇ ਬੜੇ ਹੈਰਾਨ ਹੋ ਜਾਂਦੇ ਨੇ ਤੇ ਸੋਚ ਵਿੱਚ ਪੈ ਜਾਂਦੇ ਨੇ, ਕਿਉਂਕਿ ਕਾਲਾ ਸਿੰਘ ਦਾ ਪਹਿਰਾਵਾ, ਬੋਲੀ ਤੇ ਦੇਖਣ ਵਿੱਚ ਉਹ ਉਹਨਾਂ ਨਾਲੋਂ ਬਿਲਕੁਲ ਵੱਖਰਾ ਸੀ। ਉਹਨਾਂ ਨੇ ਕਾਲਾ ਸਿੰਘ ਵਰਗਾ ਬੰਦਾ ਅੱਜ ਤੱਕ ਨਹੀਂ ਸੀ ਦੇਖਿਆ। ਫਿਰ ਇਹ ਲੋਕ ਕਾਲਾ ਸਿੰਘ ਨੂੰ ਪੁੱਛਦੇ ਹਨ ਕਿ ਤੂੰ ਕੌਣ ਹੈ? ਅੱਗੋਂ ਜਵਾਬ ਵਿੱਚ ਕਹਿੰਦਾ ਹੈ ਕਿ ਉਸ ਦਾ ਨਾਮ ਕਾਲਾ ਸਿੰਘ ਹੈ। ਮਸਾਈ ਕਬੀਲੇ ਨੂੰ ਲੱਗਿਆ ਕਿ ਸ਼ਾਇਦ ਇਹ ਆਪਣੀ ਪਛਾਣ ਦੱਸ ਰਿਹਾ ਹੈ, ਜਿਵੇਂ ਸਾਡਾ ਮਸਾਈ ਕਬੀਲਾ ਹੈ, ਸ਼ਾਇਦ ਇਸ ਦੇ ਕਬੀਲੇ ਦਾ ਨਾਮ ਕਾਲਾ ਸਿੰਘਾ ਹੈ। ਇਸ ਤੋਂ ਬਾਅਦ ਆਉਣ ਵਾਲੇ ਸਾਰੇ ਸਿੱਖਾਂ ਲਈ ਕਾਲਾ ਸਿੰਘਾ ਨਾਮ ਉਹਨਾਂ ਦੀ ਪਛਾਣ ਬਣ ਗਈ ਸੀ। ਇਹ ਵੱਖਰੀ ਪਛਾਣ ਉਹਨਾਂ ਨੂੰ ਮਸਾਈ ਕਬੀਲੇ ਨੇ ਹੀ ਦਿੱਤੀ ਸੀ। ਫਿਰ ਅਠਾਰਾਂ ਸੌ ਪਚਾਨਵੇਂ ਵਿੱਚ ਅੰਗਰੇਜ਼ਾਂ ਨੇ ਈਸਟ ਅਫਰੀਕਾ ਦੇ ਵਿੱਚ ਰੇਲਵੇ ਲਾਈਨ ਬਣਾਉਣ ਦਾ ਪ੍ਰੋਜੈਕਟ ਸ਼ੁਰੂ ਕੀਤਾ। ਇਸ ਪ੍ਰੋਜੈਕਟ ਵਿੱਚ ਮੋਮਬਾਸਾ ਨੂੰ ਵਿਕਟੋਰੀਆ ਝੀਲ ਨਾਲ ਰੇਲ ਰਾਹੀਂ ਜੋੜਨਾ ਸੀ।
ਇਹ ਰੂਟ ਵਪਾਰ ਤੇ ਟਰੈਵਲ ਲਈ ਅੰਗਰੇਜ਼ਾਂ ਲਈ ਬੜਾ ਜ਼ਰੂਰੀ ਸੀ, ਪਰ ਇਹ ਕੰਮ ਇੰਨਾ ਵੀ ਸੌਖਾ ਨਹੀਂ ਸੀ, ਕਿਉਂਕਿ ਇੱਕ ਤਾਂ ਇਹ ਰੂਟ ਜੰਗਲਾਂ ਦੇ ਵਿੱਚੋਂ ਦੀ ਗੁਜ਼ਰਦਾ ਸੀ ਤੇ ਦੂਸਰਾ ਇੱਥੇ ਖਤਰਨਾਕ ਜੰਗਲੀ ਜਾਨਵਰ ਰਹਿੰਦੇ ਸਨ। ਅੰਗਰੇਜ਼ਾਂ ਨੂੰ ਇਹ ਕੰਮ ਬਹੁਤ ਹੀ ਔਖਾ ਲੱਗ ਰਿਹਾ ਸੀ। ਕਾਲਾ ਸਿੰਘ ਦੀ ਬਹਾਦਰੀ ਤੋਂ ਉਹ ਪਹਿਲਾਂ ਹੀ ਜਾਣੂ ਸੀ। ਉਹਨਾਂ ਨੇ ਫਿਰ ਇਸ ਖਤਰਨਾਕ ਕੰਮ ਨੂੰ ਕਰਨ ਲਈ ਪੰਜਾਬ ਤੋਂ ਮਜ਼ਦੂਰ ਬੁਲਾਏ, ਜਿਨ੍ਹਾਂ ਵਿੱਚ ਜ਼ਿਆਦਾਤਰ Sikh ਸੀ। ਇਸ ਕਰਕੇ ਪੰਜਾਬ ਤੋਂ ਅਫਰੀਕਾ ਵੱਲ ਨੂੰ ਅਠਾਰਾਂ ਸੌ ਪਚਾਨਵੇਂ ਤੋਂ ਉੱਨੀ ਸੌ ਦੋ ਦੇ ਵਿੱਚ ਪ੍ਰਵਾਸ ਸ਼ੁਰੂ ਹੋਇਆ। ਜਿਹੜਾ ਕੰਮ ਅੰਗਰੇਜ਼ਾਂ ਨੂੰ ਬੜਾ ਔਖਾ ਲੱਗ ਰਿਹਾ ਸੀ, ਉਹ ਕੰਮ ਪੰਜਾਬੀਆਂ ਨੇ ਆਪਣੇ ਹੌਸਲੇ ਤੇ ਮਿਹਨਤ ਨਾਲ ਕਰਕੇ ਵਿਖਾਇਆ। ਰੇਲਵੇ ਲਾਈਨ ਬਣ ਕੇ ਤਿਆਰ ਹੋ ਗਈ। ਇਹ ਪ੍ਰੋਜੈਕਟ ਦੇ ਖਤਮ ਹੁੰਦਿਆਂ ਹੁੰਦਿਆਂ ਕਈ Punjabi ਮਜ਼ਦੂਰਾਂ ਨੇ ਜਾਨਵਰਾਂ ਦੇ ਹਮਲਿਆਂ ਕਰਕੇ ਤੇ ਕਈਆਂ ਨੇ ਬਿਮਾਰੀਆਂ ਕਰਕੇ ਆਪਣੀ ਜਾਨ ਗਵਾਈ। ਫਿਰ ਅੰਗਰੇਜ਼ਾਂ ਨੂੰ ਇਸ ਰੇਲਵੇ ਲਾਈਨ ਦੀ ਸੇਫਟੀ ਲਈ ਵੀ ਫੋਰਸ ਦੀ ਲੋੜ ਸੀ। ਇਸ ਲਈ ਵੀ ਪੰਜਾਬੀਆਂ ਨੂੰ ਹੀ ਅਪੁਆਇੰਟ ਕੀਤਾ ਗਿਆ। ਪੰਜਾਬ ਰਾਈਫਲ ਰੈਜੀਮੈਂਟ ਦੇ ਸਿੱਖਾਂ ਨੂੰ ਇਸ ਕੰਮ ਲਈ ਚੁਣਿਆ ਗਿਆ। ਅੰਗਰੇਜ਼ ਸਿੱਖਾਂ ਦੀ ਕਾਬਲੀਅਤ ਨੂੰ ਵੇਖ ਕੇ ਇੰਨੇ ਜ਼ਿਆਦਾ ਖੁਸ਼ ਸਨ ਕਿ ਫਿਰ ਉਹਨਾਂ ਨੇ ਹਾਈ ਲੈਵਲ ਜੌਬਸ ਲਈ ਵੀ ਸਿੱਖਾਂ ਨੂੰ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ। ਇਸ ਦਾ ਅੰਦਾਜ਼ਾ ਤੁਸੀਂ ਇੱਥੋਂ ਲਗਾ ਸਕਦੇ ਹੋ ਕਿ ਕੀਨੀਆ ਪੁਲਿਸ ਫੋਰਸ ਵਿੱਚ ਸਾਰੇ ਏਸ਼ੀਆ ਵਿੱਚੋਂ ਪਹਿਲਾ ਪੁਲਿਸ ਇੰਸਪੈਕਟਰ ਪੰਜਾਬ ਦਾ ਸਰਦਾਰ ਕਪੂਰ ਸਿੰਘ ਚੁਣਿਆ ਗਿਆ। ਹੌਲੀ-ਹੌਲੀ ਅਫਰੀਕਾ ਦੇ ਵਿੱਚ Punjabi ਸੈਟਲ ਹੋਣ ਲੱਗ ਗਏ, ਇੱਥੇ ਆਪਣਾ ਘਰ-ਬਾਰ ਬਣਾਉਣ ਲੱਗ ਗਏ, ਆਪਣੇ ਪਰਿਵਾਰ ਦੇ ਬਾਕੀ ਮੈਂਬਰਾਂ ਤੇ ਰਿਸ਼ਤੇਦਾਰਾਂ ਨੂੰ ਵੀ ਹੌਲੀ-ਹੌਲੀ ਪੰਜਾਬ ਤੋਂ ਇੱਥੇ ਸੱਦਣ ਲੱਗ ਗਏ। ਉੱਨੀ ਸੌ ਗਿਆਰਾਂ ਵਿੱਚ ਜਦੋਂ ਕੀਨੀਆ ਦੇ ਵਿੱਚ ਸਿਰਫ ਸੌ Sikh ਸੀ, ਉਦੋਂ ਪਹਿਲਾ ਗੁਰਦੁਆਰਾ ਸਾਹਿਬ ਨੈਰੋਬੀ ਦੇ ਵਿੱਚ ਬਣਾਇਆ ਗਿਆ। ਉੱਨੀ ਸੌ ਨੌ ਵਿੱਚ ਇਸ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਸਰਦਾਰ ਕਿਸ਼ਨ ਸਿੰਘ ਨੇ ਰੱਖਿਆ ਸੀ। ਇਸ ਤੋਂ ਬਾਅਦ ਹੁਣ ਤੱਕ ਕੀਨੀਆ ਵਿੱਚ ਕਿੰਨੇ ਗੁਰਦੁਆਰਾ ਸਾਹਿਬ ਬਣ ਗਏ, ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਪੰਜਾਬੀਆਂ ਨੇ ਆਪਣੀ ਵਿਰਾਸਤ ਇੱਥੇ ਸਾਂਭ ਕੇ ਰੱਖੀ ਹੋਈ ਹੈ। ਕੀਨੀਆ ਦੇ ਵਿੱਚ ਹਾਕੀ ਨੂੰ ਸਿਖਰ ਤੇ ਪਹੁੰਚਾਉਣ ਲਈ ਵੀ ਪੰਜਾਬੀਆਂ ਦਾ ਖਾਸ ਯੋਗਦਾਨ ਹੈ। ਜਿਵੇਂ ਉੱਨੀ ਸੌ ਵੀਹ ਵਿੱਚ ਬਣਿਆ Sikh ਯੂਨੀਅਨ ਕਲੱਬ ਨੈਰੋਬੀ, ਇਸ ਦੇ ਅੰਡਰ ਕੀਨੀਆ ਵਿੱਚ ਰਹਿੰਦੇ Punjabi ਨੌਜਵਾਨਾਂ ਨੂੰ ਹਾਕੀ ਲਈ ਟ੍ਰੇਨਿੰਗ ਦਿੱਤੀ ਗਈ। ਇਸ ਦਾ ਨਤੀਜਾ ਇਹ ਨਿਕਲਿਆ ਕਿ ਉੱਨੀ ਸੌ ਸੱਠ ਦੀ ਕੀਨੀਆ ਹਾਕੀ ਟੀਮ ਵਿੱਚ ਜ਼ਿਆਦਾਤਰ ਖਿਡਾਰੀ Punjabi Sikh ਸਨ ਤੇ ਇਸ ਸਮੇਂ ਦੇ ਵਿੱਚ ਹੀ ਕੀਨੀਆ ਦੀ ਹਾਕੀ ਟੀਮ ਸਾਰੇ ਵਰਲਡ ਦੀਆਂ ਟੌਪ ਟੀਮਾਂ ਦੇ ਵਿੱਚੋਂ ਇੱਕ ਸੀ। ਜੇ ਅੱਜ ਅਸੀਂ ਇੰਡੀਆ ਤੋਂ ਬਾਹਰ ਕਿਸੇ ਟੌਪ ਹਾਕੀ ਖਿਡਾਰੀ ਦੀ ਗੱਲ ਕਰੀਏ ਤਾਂ ਉਹ ਹਨ ਕੀਨੀਆ ਦੇ ਅਵਤਾਰ ਸਿੰਘ ਸੋਹੀ। ਇਹਨਾਂ ਨੇ ਚਾਰ ਵਾਰ ਕੀਨੀਆ ਨੂੰ ਓਲੰਪਿਕ ਦੇ ਵਿੱਚ ਰਿਪਰੈਜ਼ੈਂਟ ਕੀਤਾ, ਤਿੰਨ ਵਾਰ ਕੈਪਟਨ ਦੇ ਤੌਰ ਤੇ ਤੇ ਇੱਕ ਵਾਰ ਖਿਡਾਰੀ ਦੇ ਤੌਰ ਤੇ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਕੀਨੀਆ ਦੀ ਹਾਕੀ ਟੀਮ ਵਿੱਚ ਪੰਜਾਬੀਆਂ ਦਾ ਕਿੰਨਾ ਦਬਦਬਾ ਰਿਹਾ ਹੈ। ਸਪੋਰਟਸ ਤੋਂ ਬਿਨਾਂ ਆਪਣੀ ਕਮਿਊਨਿਟੀ ਲਈ ਪੰਜਾਬੀਆਂ ਨੇ ਇੱਥੇ ਖਾਲਸਾ ਸਕੂਲ ਵੀ ਖੁਲਵਾਏ ਹਨ। ਇਹ ਇਕੱਲੇ Sikh ਸਟੂਡੈਂਟ ਵਾਸਤੇ ਨਹੀਂ ਬਣਾਏ ਗਏ, ਬਲਕਿ ਇੱਥੇ ਸਾਰੀਆਂ ਕਮਿਊਨਿਟੀਜ਼ ਦੇ ਬੱਚੇ ਪੜ੍ਹਦੇ ਹਨ। ਇਸ ਤੋਂ ਇਲਾਵਾ ਕੀਨੀਆ ਦੀ ਪੋਲਿਟਿਕਸ ਵਿੱਚ ਵੀ Punjabi ਨੁਮਾਇੰਦੇ ਚੁਣੇ ਜਾਂਦੇ ਹਨ। ਜਿਵੇਂ ਦੋ ਹਜ਼ਾਰ ਤੇਰਾਂ ਵਿੱਚ ਕੀਨੀਆ ਪਾਰਲੀਮੈਂਟ ਵਿੱਚ ਸਾਰੇ ਏਸ਼ੀਆ ਦੀ ਪਹਿਲੀ ਵੂਮਨ ਐਮਪੀ ਸੋਨੀਆ ਕੌਰ ਬਿਰਦੀ ਚੁਣੀ ਗਈ। ਪੰਜਾਬ ਤੋਂ ਜਿਹੜੇ ਲੋਕ ਅਫਰੀਕਾ ਵੱਲ ਸ਼ੁਰੂ ਤੋਂ ਹੀ ਮਾਈਗ੍ਰੇਟ ਕਰ ਗਏ, ਉਹਨਾਂ ਦੇ ਇੱਥੇ ਚੰਗੇ ਕਾਰੋਬਾਰ ਹਨ। ਇਹ ਕਾਰੋਬਾਰ ਜਾਂ ਤਾਂ ਖੇਤੀਬਾੜੀ ਨਾਲ ਰਿਲੇਟਡ ਹਨ ਜਾਂ ਫਿਰ ਟਰਾਂਸਪੋਰਟੇਸ਼ਨ ਨਾਲ, ਜਿਸ ਕਰਕੇ ਇਹਨਾਂ ਦਾ ਸੁਸਾਇਟੀ ਦੇ ਵਿੱਚ ਵੀ ਚੰਗਾ ਨਾਮ ਹੈ।
ਵੀਡੀਓ ਦੇ ਅਖੀਰ ਵਿੱਚ ਇੱਕ ਜ਼ਰੂਰੀ ਗੱਲ ਕਿ ਅੱਜ ਤੱਕ ਆਪਣੇ ਲੋਕ ਜਿੱਥੇ ਵੀ ਗਏ ਨੇ, ਕੈਨੇਡਾ, ਅਮਰੀਕਾ ਜਾਂ ਫਿਰ ਯੂਕੇ, ਇੱਥੇ ਇਹਨਾਂ ਨੂੰ ਪ੍ਰਵਾਸੀ ਦੀ ਨਿਗਾਹ ਨਾਲ ਵੇਖਿਆ ਜਾਂਦਾ ਹੈ, ਪਰ ਅਫਰੀਕਾ ਵਿੱਚ ਇਹਨਾਂ ਨੂੰ ਲੋਕਲ ਕਬੀਲਿਆਂ ਦੇ ਬਰਾਬਰ ਪਛਾਣ ਮਿਲੀ। ਇਹ ਪਛਾਣ ਅੱਜ ਵੀ ਇਹਨਾਂ ਦੇ ਨਾਲ ਹੈ। ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤਾਂ ਇਸ ਨੂੰ ਸਬਸਕ੍ਰਾਈਬ ਵੀ ਕਰ ਦਿਓ। ਜੇਕਰ ਚੈਨਲ ਸੰਬੰਧੀ ਤੁਹਾਡੀ
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਸਾਨੂੰ ਪਤਾ ਹੈ, ਅਸੀਂ ਪੜ੍ਹਿਆ ਵੀ ਹੈ ਤੇ ਅਸੀਂ ਦੇਖਿਆ ਵੀ ਹੈ ਕਿ Sikh sardar ਕਿੰਨੇ ਬਹਾਦਰ ਹੁੰਦੇ ਨੇ, Sikh ਕੌਮ ਕਿੰਨੀ ਬਹਾਦਰ ਹੈ ਤੇ ਜਿੱਥੇ ਵੀ ਜਾਂਦੀ ਹੈ Sikh ਕੌਮ, ਜਿੱਥੇ ਵੀ ਜਾਂਦੀ ਹੈ, ਲੋਕਾਂ ਨੂੰ ਆਪਣੀ ਤਰਫ ਕਰ ਲੈਂਦੀ ਹੈ। ਇੰਝ ਹੀ ਹੋਇਆ ਕਾਲਾ ਸਿੰਘ ਦੇ ਨਾਲ, ਜਦੋਂ ਉਹ ਅਫਰੀਕਾ ਦੇ ਅੰਦਰ ਗਏ, ਅਫਰੀਕਨ ਲੋਕਾਂ ਨੂੰ ਆਪਣੀ ਲੈਂਗੁਏਜ ਬਾਰੇ ਦੱਸਿਆ, ਆਪਣੀ ਬੋਲੀ ਦੇ ਬਾਰੇ ਦੱਸਿਆ, ਆਪਣੇ ਬਾਣੇ ਦੇ ਬਾਰੇ ਦੱਸਿਆ, ਆਪਣੇ ਮਜ਼ਹਬ ਦੇ ਬਾਰੇ ਦੱਸਿਆ। ਲੋਕਾਂ ਨੇ ਇੰਟਰਸਟ ਵਿਖਾਇਆ, ਲੋਕਾਂ ਨੇ ਸਿੱਖਿਆ ਤੇ ਲੋਕਾਂ ਨੂੰ ਬਹੁਤ ਚੰਗਾ ਲੱਗਾ Punjabi, ਤੇ ਲੋਕਾਂ ਨੇ ਫਿਰ Punjabi ਸਿੱਖੀ, ਲੋਕ ਫਿਰ ਸਿੱਖੀ ਦੀ ਤਰਫ ਆਏ, Sikh ਰਿਲੀਜਨ ਲੋਕਾਂ ਨੇ ਅਪਣਾਇਆ। ਅਸੀਂ ਦੇਖਿਆ ਕਿ ਇਸ ਟਾਈਮ ਅਫਰੀਕਾ ਦੇ ਬਹੁਤ ਜ਼ਿਆਦਾ ਜਿਹੜੇ ਕਾਲੇ ਨੇ, ਉਹ Sikh sardar ਨੇ, ਉਹ ਸਿੱਖੀ ਦੇ ਬਾਣੇ ਦੇ, ਉਹ ਬਾਣੇ ਦੇ ਅੰਦਰ ਨੇ, ਸਰਦਾਰਾਂ ਦੀ sardar, ਬਿਲਕੁਲ sardar ਨੇ, ਪੱਗ ਪਾਉਂਦੇ ਨੇ, ਠੀਕ ਹੈ। ਤੇ ਅਸੀਂ ਇੰਝ ਵੀ ਦੇਖਿਆ ਕਿ ਜਦੋਂ ਕਾਲਾ ਸਿੰਘ ਅਫਰੀਕਨ ਲੋਕਾਂ ਨੂੰ ਉਹਨੇ ਆਪਣੀ ਤਰਫ ਕੀਤਾ, ਸਿੱਖੀ ਦੀ ਤਰਫ ਕੀਤਾ, ਤੇ ਅੰਗਰੇਜ਼ ਵੀ ਡਰਨ ਲੱਗ ਗਏ। ਅੰਗਰੇਜ਼ ਉੱਥੇ ਪਟਰੀ ਚਲਾਉਣਾ ਚਾਹੁੰਦੇ ਸੀ, ਰੇਲ ਗੱਡੀ ਚਲਾਉਣਾ ਚਾਹੁੰਦੇ ਸੀ, ਲੇਕਿਨ ਡਰਦੇ ਉਹਨਾਂ ਨੇ ਇਹ ਕਦਮ ਨਹੀਂ ਚੁੱਕਿਆ। ਤੇ ਫਿਰ Sikh ਸਰਦਾਰਾਂ ਦੇ ਨਾਲ ਅੰਗਰੇਜ਼ਾਂ ਨੇ ਰਾਬਤਾ ਕੀਤਾ ਤੇ ਫਿਰ ਉੱਥੇ ਜਾ ਕੇ ਪਟਰੀ ਚੱਲੀ। ਤੇ ਇਹ ਸਿੱਖਾਂ ਵਾਸਤੇ ਬੜੀ ਇੱਕ ਪ੍ਰਾਊਡ ਦੀ ਗੱਲ ਏ ਕਿ ਕਿਸੇ ਦੂਸਰੇ ਮੁਲਕ ਜਾ ਕੇ ਉੱਥੋਂ ਦੇ ਲੋਕਾਂ ਨੂੰ ਆਪਣੇ ਮਜ਼ਹਬ ਵੱਲ ਲੈ ਕੇ ਆਉਣਾ, ਸਿੱਖੀ ਵੱਲ ਲੈ ਕੇ ਆਉਣਾ ਤੇ ਸਿੱਖੀ ਨੂੰ ਅਡੋਪਟ ਕਰਵਾਉਣਾ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।